ਰਾਣਾ ਗੁਰਜੀਤ।
ਰਾਣਾ ਗੁਰਜੀਤ ਦਾ ਬੜਾ ਸੋਹਣਾ ਭਾਜੀ ਬਿਆਨ ਆ। ਵੇਖੋ, ਉਹ ਬੜੇ ਸੂਝਵਾਨ ਲੀਡਰ ਮੰਨਦਾ ਮੈਂ ਉਹਨਾਂ ਨੂੰ। ਬੜੇ ਤਰੀਕੇ ਨਾਲ ਬਹੁਤ ਵਧੀਆ ਬਿਆਨ ਦਿੰਦੇ ਨੇ ਉਹ। ਕਦੀ ਵੀ ਉਹਨਾਂ ਦੇ ਬਿਆਨ ਚੈੱਕ ਕਰ ਲਓ, ਕਦੀ ਹਵਾ 'ਚ ਉਹਨਾਂ ਦੇ ਬਿਆਨ ਨਹੀਂ ਹੋਣਗੇ। ਰਾਜਾ ਵੜਿੰਗ ਤੇ ਵੇਖੋ ਹਵਾ 'ਚ ਬਿਆਨ ਦੇ ਕੇ ਚਲਾ ਗਿਆ ਸੀ ਦੇ ਉੱਤੋਂ।
ਪਿਛਲੀ ਵਾਰ 2024 ਦੇ ਵਿੱਚ ਸੁਣਿਆ ਸੀ ਰਾਣਾ ਗੁਰਜੀਤ ਦਾ ਬਿਆਨ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ?
ਨਹੀਂ, ਮੇਰੇ ਇਸ ਟਾਈਮ ਧਿਆਨ 'ਚ ਨਹੀਂ ਹੋਇਆ।
ਉਹਨਾਂ ਨੇ ਕਿਹਾ ਸੀ ਕਿ ਉੱਥੇ ਅੰਮ੍ਰਿਤਪਾਲ ਸਿੰਘ ਦੀ ਹਵਾ।
ਹਾਂਜੀ, ਕਿਹਾ ਸੀ, ਹਾਂ, ਬਿਲਕੁਲ ਜੀ, ਕਿਹਾ ਸੀ।
ਇਸ ਵਾਰ ਵੀ ਰਾਣਾ ਗੁਰਜੀਤ ਨੇ ਕਿਹਾ ਕਿ ਜੇ ਉੱਥੇ ਅੰਮ੍ਰਿਤਪਾਲ ਸਿੰਘ ਦੀ ਹਵਾ ਹੈ ਜਾਂ ਵੋਟਾਂ ਪੈ ਰਹੀਆਂ ਤਾਂ ਸੈਂਟਰ ਨੂੰ ਸੋਚਣਾ ਚਾਹੀਦਾ ਹੈ।
ਇਹ ਵੇਖੋ ਜੀ, ਮਤਲਬ
ਕਹਿਣਾ ਤੁਹਾਨੂੰ, ਜਿਵੇਂ ਤੁਸੀਂ ਕਿਹਾ ਕਿ ਸੂਝਵਾਨ ਲੀਡਰ ਨੇ ਰਾਣਾ ਗੁਰਜੀਤ ਸਿੰਘ, ਤੁਹਾਨੂੰ ਲੱਗ ਰਿਹਾ ਕਿ ਰਾਣਾ ਗੁਰਜੀਤ ਸਿੰਘ ਉਹਨਾਂ ਨੇ ਉਹ ਭਾਂਪ ਲਿਆ ਕਿ ਉੱਥੇ ਹਵਾ ਹੈਗੀ ਆ ਪੰਥ ਦੀ ਅੰਮ੍ਰਿਤਪਾਲ ਸਿੰਘ ਦੀ?
ਦੇਖੋ, ਰਾਣਾ ਗੁਰਜੀਤ ਸਿੰਘ ਨਾ ਪਿਛਲੇ ਕਾਫੀ ਸਮੇਂ ਤੋਂ ਸਿਆਸਤ ਕਰਦੇ ਪਏ ਨੇ। ਮੇਰੇ ਤੋਂ ਉਹਨਾਂ ਦੀ ਕਈ ਗੁਣਾ ਏਜ ਵੱਧ ਹੈ, ਹਨਾ, ਮੇਰੇ ਤੋਂ ਜ਼ਿਆਦਾ ਤਜਰਬਾ ਉਹਨਾਂ ਨੂੰ ਹੈਗਾ। ਪਰ ਉਹਨਾਂ ਨੂੰ ਇਹ ਵੀ ਪਤਾ ਹੋਏਗਾ ਕਿ ਇਸ ਟਾਈਮ ਜਿਹੜੀ ਹਵਾ ਵਾ ਨਾ, ਅੰਮ੍ਰਿਤਪਾਲ ਦੇ ਉੱਪਰ ਹਵਾ ਆਏਗੀ ਇਸ ਟਾਈਮ ਦੇ ਉੱਪਰ। ਸੰਗਤਾਂ ਦਾ ਬਹੁਤ ਜ਼ਿਆਦਾ ਹੁੰਗਾਰਾ ਇਸ ਟਾਈਮ ਦੇ ਉੱਪਰ।
ਹੁਣ ਸੋਚਿਆ ਕੀ ਹੈ, ਤਾਂ ਦਿਨਚਰਿਆ ਕੀ ਰਹਿੰਦੀ ਹੈ ਰੋਜ਼ ਦਾ, ਕੀ ਹੈ ਨਿਤਨੇਮ ਤੁਹਾਡਾ ਕਿ ਜਦੋਂ ਤੁਸੀਂ ਪ੍ਰਚਾਰ ਕਰਨ ਜਾਂਦੇ ਹੋ, ਸੰਗਤਾਂ ਘਰੇ ਵੀ ਆਉਂਦੀਆਂ ਨੇ, ਇੱਥੇ ਵੀ ਆਉਂਦੀਆਂ ਨੇ, amritsar ਵੀ ਤੁਹਾਡੇ ਕੋਲ?
ਇਹ ਮੈਂ ਦੇਖੋ ਉੱਥੋਂ ਦੇ ਸਵੇਰੇ ਮਤਲਬ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਤੁਰ ਪਈਦਾ ਵਾ ਤੇ ਗੱਡੀ 'ਚ ਬਹਿ ਕੇ ਮਹਾਰਾਜ ਦਾ ਸਤਿਨਾਮ ਵਾਹਿਗੁਰੂ ਜਾਪ ਕਰਦੇ ਜਾਈਦਾ ਵਾ। ਤੇ ਜਦੋਂ ਆਪਾਂ ਉੱਥੇ ਜਾਈਦਾ, ਸੰਗਤਾਂ ਨੂੰ ਸੰਬੋਧਨ ਕਰੀਦਾ, ਸੰਗਤ ਜਦੋਂ ਅੱਗੇ ਜਾਈਦਾ ਭਾਜੀ, ਫੁੱਲਾਂ ਦੀ ਵਰਖਾ ਕਰਦੀ ਸੰਗਤ ਤੇ ਸਰੋਪੇ ਗਲ 'ਚ ਪਾਉਂਦੀ। ਹੋਰ ਭਾਜੀ ਇਸ ਤੋਂ ਵੱਧ ਸੰਗਤਾਂ ਕੀ ਮਾਣ ਸਤਿਕਾਰ ਸਾਨੂੰ ਦੇ ਦੇਣ? ਉਹਨਾਂ ਨੇ ਇੱਦਾਂ ਕਹਿ ਤਾ ਕਿ ਤੁਸੀਂ ਘਰੇ ਬੈਠੋ, ਸੰਦੀਪ ਸਿੰਘ ਦੇ ਬੱਚੇ ਛੋਟੇ ਆ, ਤੁਸੀਂ ਨਾ ਚੋਣ ਪ੍ਰਚਾਰ 'ਚ ਆਓ, ਤੁਸੀਂ ਆਪਣਾ ਕਾਰੋਬਾਰ ਵੇਖੋ ਜਾ ਕੇ। ਤੁਸੀਂ ਮਤਲਬ ਸਮਝੋ ਕਿ ਤੁਹਾਨੂੰ ਜਿਤਾਉਣਾ ਸਾਡਾ ਫਰਜ਼ ਆ, ਪੰਥ ਦਾ ਫਰਜ਼ ਆ।
ਸਰਕਾਰ ਦਾ ਸਾਲ ਕੁ ਰਹਿ ਗਿਆ ਹੈ, ਇਹ ਵੀ ਕਈ ਵਾਰੀ ਹੁੰਦਾ ਹੈ ਲੋਕਾਂ ਨੂੰ ਕਿ ਸਾਡੇ ਕੰਮ ਜਿਹੜੇ ਰਹਿੰਦੇ ਨੇ ਹੋ ਜਾਣ। ਇਹ ਵੀ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਜੇ ਜਿੱਤ ਜਾਣ ਤਾਂ ਲੋਕਾਂ ਦੇ ਕੰਮ, ਸਰਕਾਰ ਦਾ ਪੈਸਾ ਉੱਥੇ ਆਉਣਾ ਸ਼ੁਰੂ ਹੋ ਜਾਏ, ਕਿਉਂਕਿ ਸਰਕਾਰ ਨੂੰ ਇਹ ਵੀ ਹੈ ਕਿ ਅਗਲੀ ਵਾਰ ਵੀ ਅਸੀਂ ਆਪਣਾ ਉਮੀਦਵਾਰ ਜਿਤਾਉਣਾ, ਅਗਲੀ ਵਾਰ ਸਰਕਾਰ ਵੀ ਲਿਆਉਣੀ ਹੈ, ਕੰਮ ਕਰਾਂਗੇ ਤਾਂ ਸਰਕਾਰ ਜਿਹੜੀ ਆ ਉਹ ਆਵੇਗੀ। ਲੋਕਾਂ ਦੇ ਮਨਾਂ ਦੇ ਵਿੱਚ ਵੀ ਤਾਂ ਇਹ ਗੱਲ ਹੋਵੇਗੀ ਨਾ ਕਿ ਹਰਮੀਤ ਸਿੰਘ ਸੰਧੂ ਸਾਡੇ ਕੰਮ ਕਰ ਸਕਦਾ ਹੈ, ਪਹਿਲਾਂ ਵੀ ਤਿੰਨ ਵਾਰ ਐਮਐਲਏ ਰਿਹਾ ਉੱਥੋਂ।
ਪਰ ਮੈਨੂੰ ਇਹ ਚੀਜ਼ ਵੇਖ ਬਈ, ਪਰ ਨੀਚੇ ਜਿਹੜੇ ਗਰਾਊਂਡ ਦੇ ਲੋਕ ਆ ਨਾ ਭਾਜੀ, ਸਮਝ ਚੁੱਕੇ ਹੋਏ ਨੇ, ਜਿਹੜੇ ਬੰਦੇ ਨੇ, ਜਿਹੜੀ ਸਰਕਾਰ ਨੇ ਪਹਿਲਾਂ 3 ਸਾਲ ਦੇ ਵਿੱਚ 1 ਰੁਪਈਏ ਦਾ ਕੰਮ ਨਹੀਂ ਕੀਤਾ, ਉਹ ਇੱਕਦਮ ਕਿੱਥੋਂ ਗਾਣੇ ਦਾ ਕੰਮ ਕਰ ਦੇਣਗੇ? ਸਮਾਂ ਸਾਰਾ 1 ਸਾਲ ਦਾ ਰਹਿ ਗਿਆ। 1 ਸਾਲ ਚ ਬਣਾ ਦੇਣੀ ਯੂਨੀਵਰਸਿਟੀ, 1 ਸਾਲ ਚ ਬਣ ਜਾਣੀਆਂ ਗਰਾਊਂਡਾਂ ਸਾਰੀਆਂ ਇਹਨਾਂ ਦੀਆਂ। ਕੀ ਕੀ 1 ਸਾਲ ਚ ਕਰ ਲੈਣਗੇ? ਇੰਨਾ ਕੁਛ ਨਹੀਂ ਹੋਣਾ ਭਾਜੀ। ਇਹਨਾਂ ਕੋਲ ਟਾਈਮ 5 ਸਾਲ ਦਾ ਪੀਰੀਅਡ ਹੈ। 5 ਸਾਲ ਦਾ ਪੀਰੀਅਡ ਬਹੁਤ ਸੋਹਣਾ ਹੁੰਦਾ, ਉਹਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਬਹੁਤ ਸੋਹਣੀ ਹੋ ਜਾਂਦੀ।
ਤੁਹਾਡੇ ਕੋਲ ਵੀ 1 ਸਾਲ ਹੀ ਹੋਵੇਗਾ ਮਨਦੀਪ ਸਿੰਘ ਜੀ।
ਪਰ ਮੇਰਾ ਸਿਆਸਤ ਦੇ ਵਿੱਚ ਵੇਖੋ ਨਵਾਂ ਨਵਾਂ ਕੈਰੀਅਰ ਆ, ਮੈਨੂੰ ਥੋੜਾ ਸਮਾਂ ਲੱਗ ਸਕਦਾ। ਇਹ ਪੁਰਾਣੇ ਹੰਢੇ ਵਰਤੇ ਨੇ ਸਾਰੇ, ਹਨਾ, ਮੈਨੂੰ ਸਮਾਂ ਲੱਗ ਸਕਦਾ। ਮੈਂ ਵੀ ਐਵੇਂ ਕੱਲੀਆਂ ਹਵਾਵਾਂ 'ਚ ਗੱਲਾਂ ਕਰਦਾ, ਮੈਂ ਜਾਂਦੇ ਸਾਰ ਹੀ ਮੈਡੀਕਲ ਕਾਲਜ ਬਣਾ ਦਾਂਗਾ ਤੇ ਜਾਂਦੇ ਸਾਰ ਹੀ ਉਹ ਯੂਨੀਵਰਸਿਟੀ ਖੋਲ ਦਾਂਗਾ।
ਡੀਂਗਾਂ ਨਹੀਂ ਮਾਰ ਰਹੇ ਤੁਸੀਂ?
ਨਾ ਜੀ ਨਾ, ਡੀਂਗਾਂ ਡੂੰਗਾ ਮਾਰਨੀ ਮੈਨੂੰ ਨਹੀਂ ਆਦਤ, ਮੈਂ ਐਵੇਂ ਚੋਣ ਮਤਲਬ ਵੋਟ ਲੈਣ ਪਿੱਛੇ ਝੂਠੇ ਸੰਗਤਾਂ ਨੂੰ ਵਾਅਦੇ ਕਰ ਦੇਵਾਂ, ਕੱਲ੍ਹ ਨੂੰ।